ਭਾਈ ਧੱਕਾ ਚੱਲਦਾ ਹੁੰਦਾ
ਉੱਤੇ ਉੱਪਰ ਬਹਿਣਗੇ।
ਹੈ।
ਉਹ ਉੱਥੇ ਇੱਥੇ ਨਹੀਂ ਜਾਂਦੇ ਹੈਗੇ, ਉਹਦਾ ਗਾਮ ਨਹੀਂ ਵਿਕਣੇ ਅਗਲੇ ਦੇ, ਖਰਚਾ ਬਥੇਰਾ ਪਊ ਅਗਲੇ ਨੂੰ, ਖਰਚਾ ਅਗਲੇ ਨੂੰ ਖਰਚਾ ਪੈਂਦਾ, ਥੋੜਾ ਵੀ ਗੱਲਾਂ ਹੁਣ।
ਉਹ ਬੈਠ ਉਹਨਾਂ ਲੈ ਲੈ ਵਧੀਆ ਨੇ।
ਤੋਲਾ ਪਾ ਲਾ, ਠੀਕ ਹੈ ਪੁੱਤ, ਨਾ ਮੁੜ।
ਮੈਨੂੰ ਬਹੁਤ ਉੱਥੇ ਬੰਨੇ ਚਾਚਾ ਯਾਰ ਉਦੋਂ ਉੱਤੋਂ ਇੰਨੇ ਉੱਤੋਂ ਉੱਤੋਂ ਇੰਨੇ ਜਾਂ ਇੰਨੇ ਇੰਨੇ ਉੱਪਰ ਬਹਿਣਗੇ।
ਨਹੀਂ, ਇੱਕ ਮਿੰਟ ਸੁਣ, ਮੈਂ ਉਹ ਬਾਈ ਮੁਕਾਈ ਜਾਂਦਾ, ਮੈਂ 4000 ਰੁਪਈਆ ਲਾਇਆ, ਮੈਂ 4000 ਲਾਇਆ, ਉਹ ਮੁਕਾਈ ਜਾਂਦਾ, ਮੈਂ ਤਾਂ ਫੇਰ
ਪੈਂਦੇ ਨਹੀਂ ਹੈਗੇ ਜੀ, ਨਹੀਂ ਪੈਂਦੇ, ਮੈਂ ਕਹਿੰਦਾ ਨਹੀਂ ਪੈਂਦੇ ਹੈਗੇ, ਮਤਲਬ ਹੀ ਨਹੀਂ ਹੈਗਾ ਪੈਂਦੇ
ਗੱਲ ਸੁਣ ਆ ਲਾ ਕੇ ਉੱਤੋਂ ਉੱਤੇ ਇੰਨੇ ਮੈਨੂੰ ਪਤਾ ਹੈ ਮੈਂ ਜ਼ੋਰ ਲਾਈ ਬੈਠਾ
ਹਾਂ
ਪਈ ਜਾਣਾ।
ਘਰੇ ਲੱਗਦਾ ਮੁੱਲ ਇਹਨਾਂ ਦੇ। ਮੈਂ ਤਾਂ ਵੀਰੇ ਮੈਂ ਤਾਂ ਕਹਿੰਦਾ ਮੈਂ ਤੇਰੇ ਹਮਕੋ ਮੈਂ ਤੇਰੇ ਮਾਰਾ ਉਹ ਕਰੀ ਜਾਂਦਾ, ਤੂੰ ਕੋਈ ਗੱਲ ਨਹੀਂ, ਤੂੰ ਕਰ ਲੈ ਸੌਦਾ, ਅਸੀਂ ਪਰਾਂ ਬਾਜੇ ਅਸੀਂ ਤਾਂ ਪਰਾਂ ਬਾਜੇ
ਓਏ ਇਹਦੇ ਕੁੜੀ ਦਾ, ਇਹਨਾਂ ਦੀ ਕੁੜੀ ਦਾ ਵਿਆਹ ਤਾਂ ਕਰਕੇ ਆ ਗਏ ਅਸੀਂ
ਲੈ
ਨੇ
ਫਿਰ
ਫੜੋ
ਤਾਂ ਆਹੀ ਆ ਗਏ।
ਕੁੜੀ ਦੇ ਵਿਆਹ ਨੂੰ ਕਿਹੜਾ ਫ੍ਰੀ ਦੇਈ ਜਾਂਦੇ ਨੇ?
ਜੇ ਤਾਂ ਕੁੜੀ ਦਾ, ਲੈ ਫੜ, ਆ ਫੜ, ਖਰਚਾ ਲੈ ਜੇ ਕੁੜੀ ਦੇ ਵਿਆਹ ਹੁਣ ਮੈਂ ਤਾਂ ਦੱਸ, ਆ ਫੜ ਹੱਥ ਹੱਥ ਪੈਨੂੰ ਫੜ ਇਹਨੂੰ ਫੜ, ਆ 500 ਰੁਪਏ ਦੇ ਯਾਰ, ਫੜਾ ਦੇ,
ਭਾਈ ਟਰੇ ਸੌਦਾ ਖੜਾ ਕਰਤਾ ਹੈਗਾ।
ਕਾਨੂੰਨ ਬਾਈ ਯਾਰ ਮੰਨਦੇ ਗੁਰੂ ਬੜਾ ਧੱਕਾ ਹੋ ਜੂ।
ਫੜਾ ਦੇ, ਫੜਾ ਦੇ, ਬਸ ਦੇ ਦੇ 500 ਰੁਪਏ ਬਸ ਹੁਣ ਮੇਰੇ ਕਹਿੰਦੇ ਫੜਾ ਤੂੰ ਮੇਰੇ ਤੋਂ ਲੈ ਲੈ ਯਾਰ, ਇਹਦੇ ਕੁੜੀ ਦਾ ਵਿਆਹ ਵਿਚਾਰ ਦੇ ਦੇ, ਤੂੰ ਠੱਗ ਨਹੀਂ ਦੇ ਦੇ ਯਾਰ, ਪਰਚੀ ਪਾਉਣ ਤੋਂ ਮੈਂ ਮੇਰੇ ਕੁਛ ਹੋਰ ਨਿਕਲੂ ਮੂੰਹ ਚੋਂ ਫਿਰ।
ਪਰਚੀ ਪੁਰਚੀ ਇਹ ਗੱਲਾਂ ਨਾ ਕਰ ਮੇਰੇ ਨਾਲ, ਉਹ ਤਾਂ 100 100 ਤੇਰਾ ਲੱਗਣਾ।
ਹਾਂ
ਕਿੰਨੇ ਕਹਿੰਦੇ ਕੋਲ ਦੱਸ ਤਾਂ ਦੇ ਫਿਰ।
ਲੈ ਚੱਕ ਚੱਕ, ਹੁਣ ਮੈਂ ਕਹਿਤਾ, ਹੁਣ ਮੈਂ ਇਦੋਂ ਬਾਅਦ ਫਿਰ ਆ ਫੜ, ਆ ਪੈਸਾ ਦੇ ਜਵਾ
ਇਹਨੇ ਹੁਣ ਮੁਕਾਈ ਜਾਂਦਾ ਧੱਕੇ ਨਾਲ, ਮੈਂ ਇੱਕ ਬੋਲਦਾ ਨਹੀਂ, ਮੈਂ ਇੱਕ ਸਬਰ ਹੀ ਕਰੀ ਖੜਾ, ਮੈਂ ਕਿਹਾ ਛੱਡ ਦੇ ਹੁਣ।
ਕਹਿ ਕੇ ਗਿਆ ਆ ਲੈ ਆ ਤਿੰਨ
ਉਹ ਤਾਂ ਕਹਿੰਦਾ ਉਹ ਲੇਲੇ ਨੇ ਬਾਈ ਯਾਰ,
ਕੀ ਕਰੀ ਜਾਂਦਾ ਤੂੰ ਯਾਰ, ਮੈਂ ਕਹਿੰਦਾ ਫਿਰ ਤੇਰੇ ਸਰੀਰ ਪੈ ਤੁਹਾਡਾ ਯਾਰ ਹੈ
ਉਹ ਮੰਨ ਜਾ ਬਾਈ ਯਾਰ, ਹੁਣ ਸਹੀ ਆ ਯਾਰ ਮੁੱਲ ਯਾਰ।
ਮੁੜ ਕੇ 5-5000 ਨੂੰ ਵੇਚੋਗੇ ਤੇ ਉਹ ਕਰੀ ਜਾਂਦਾ ਤੂੰ ਲੱਗ ਕੇ ਮਗਰ ਕੇ ਦੇ ਕਿਤੇ।
ਉਹ ਪਾਏ ਰਲ ਰਲ ਕੇ ਤੇ ਸੌਦੇ ਤੇ ਡਿੰਗਣੇ ਘੋਲ ਘੋਲ ਕੇ ਸਿੱਧਾ
ਲੈ ਕੀ ਆ ਹੁਣ ਇਹ
ਕਿੰਨੇ ਕੀ ਕਰਤਾ ਹੁਣ ਉਹਨੂੰ ਸਮਝਾ ਦਿਓ ਪੰਜਾਬੀ ਚ ਕੀ ਰੇਟ ਨੂੰ ਪੈ ਗਏ ਇਹ?
ਦੇ ਕੇ ਭਰੇ ਕਰ।
ਕਿਆ ਰੇਟ ਹੈ?
16,000 ਦੇਤਾ ਪੂਰਾ ਯਾਰ, ਆਏ 12 ਕਿੱਥੇ 16, ਮੈਂ ਤਾਂ ਫੇਰ ਵੀ ਕਹਤਾ ਚੱਲ ਯਾਰ ਪਾ ਵੀ ਜਿੰਨੇ ਕੇ ਜਾਨਵਰ ਹੈਗਾ ਉਹਨਾਂ ਦੇ ਪੈਸੇ ਪੂਰੇ ਦੇ ਦੇ ਫੜ
ਕਿੱਥੇ 12 ਕਿੱਥੇ 16, ਇਕੱਠਾ 4000 ਰੁਪਈਆ ਪਾਈ ਖੜਾ ਤੇ 5-500 ਇਹਨਾਂ ਦੇ ਛੋਟੇ ਭਾਈ ਖਰਚਾ ਵੀ ਮਾਲੇ ਦਾ ਗਿਣ ਲਾ, ਉਹ ਵੀ ਗਿਣ ਲਾ, ਖਰਚਾ ਵੀ ਗਿਣ ਲਾ ਵੀਰੇ।
ਫੇਰ
ਚੱਲ ਕੇ ਆਇਆ
ਫੜ
ਹਲੋ,
ਉਹ ਗੱਲ ਕੋ ਸਿਰੇ ਮਾਰ, ਗੱਲ ਸਿਰੇ,
ਹੈ
ਓਏ ਆਉਂਦਾ ਭਾਈ ਮੁੰਡਾ ਹੁਣ ਤੁਰਿਆ ਘਰੋਂ,
ਗੱਲ ਟਿਕਾਣੇ ਨਾਲ
ਹਜੇ ਟਿਕਾਣੇ ਲੱਗੀ ਨਹੀਂ ਹੈਗੀ, ਲੈ ਹਜੇ ਟਿਕਾਣੇ ਲੱਗੀ ਹੈਗੀ। ਲੈ ਤੂੰ 12 ਲਾਉਂਦੀ, ਮੈਂ 16 ਕਹਿਤਾ, ਫਿਰ 4000 ਠੋਕਤਾ।
ਲੱਗੀ ਨਹੀਂ।
ਇਕੱਠਾ 4000 ਪਾਈ ਖੜਾ।
ਜਿੰਨੇ ਕਿਤੇ ਮਾਲ ਤੀ ਉਹਨਾਂ ਪਰ ਵੀ ਲਵਾਤੇ
ਉਹ ਤਾਂ ਬਿੱਲੇ ਨੂੰ ਵੀ ਪਤਾ।
ਚੱਲ ਛੱਡ ਪਰੇ ਯਾਰ, ਨਹੀਂ ਦਿੰਦੇ ਤੇ ਓਏ ਮੱਥਾ ਮਾਰੀ ਜਾਣਾ, ਘਾਟਾ ਹੋ ਗਿਆ ਯਾਰ, ਹੋਰ ਕੀ,
ਚਲੋ ਬਾਈ, ਲੈ ਬਾਈ ਹੁਣ ਤੂੰ ਰੱਖ ਲੈ ਇਹਨਾਂ ਨੂੰ, ਜਿਹਨੂੰ ਮਰਜ਼ੀ ਹੁਣ ਛੋਟੇ ਭਾਈ ਵੇਚ ਲਾ।
ਹੋਰ ਕੀ ਘਾਟਾ ਹੋ ਗਿਆ ਵੀ ਮੱਥੇ ਮਾਰੀ ਜਾਣੇ ਇਹਦੇ ਨਾਲ ਯਾਰ।
ਫੜ ਲਾ, ਕਿਉਂ ਮਿੰਟਾਂ ਕਰੀ ਗੱਲ ਹੈ ਕੋਈ
ਹੁਣ ਪੈਸੇ ਚ ਕੱਚਾ ਮੁੱਲ ਲਾਤਾ, ਤੈਨੂੰ ਬਰਾਬਰ ਦਾ ਮੁੱਲ ਲਾਤਾ ਉਹਨੂੰ।
ਉਹ ਇੰਨੀ ਹੈਂਡ ਕਰੀ ਵੀ ਮਾੜੀ ਹੁੰਦੀ ਆ,
ਮਾਰੀ ਹੰਡਿਆਂ ਨੇ ਲੈ
ਇੰਨੀ ਹੈਂਡ ਕਰੀ ਵੀ ਛੋਟੇ ਭਾਈ ਮਾੜੀ ਆ।
ਓਏ ਹੁਣ ਤੂੰ ਛੱਡਨੇ ਕਿੰਨੇ ਦੇ ਆ, ਤੂੰ ਐ ਸਿੱਧਾ ਦੱਸ।
ਆ ਲੈ ਬਾਈ
ਹੈ ਤੇਰਾ ਤਾਂ
ਚੱਲ ਯਾਰ ਵੇਚ ਲੋ ਜਾਓ।
ਵੇਚੋ ਬਈ।
ਕਿੰਨੇ ਲੈ ਲਏ ਸੀ? ਤਿੰਨ ਨੇ।
ਤਿੰਨ ਨੇ ਜੀ।
ਲੈ ਵੀ ਖਰਬੂਜਾਂ ਵਰਗੇ ਨੇ। ਤਿੰਨ ਨੇ ਗਏ।
ਉਹ ਦੋ 17 ਦੇ ਪੁੱਗਦੇ ਉਹਨੇ ਮਕਾਏ ਸੀ ਜਿਹੜੇ ਬਾਈ ਨੇ। ਬੋਲ 17,000 ਦਾ ਜੋੜਾ ਪੁੱਗਦਾ?
26 ਦੇ ਲੈ ਜਾ ਤੈਨੂੰ ਇੱਕੋ ਗੱਲ
ਇਹ ਇੰਨੇ ਉਹਨੇ ਦੇ ਨਹੀਂ ਵਿਕਦੇ ਜਿਹੜੀਆਂ ਤੂੰ ਝਾਕ ਤੇ ਬੈਠਾ ਇੱਥੇ ਨਹੀਂ ਚੱਲਦਾ।
ਬਸ ਫਿਰ ਕੋਈ ਨਾ, ਨਹੀਂ ਲੱਗਦਾ ਤਾਂ ਨਾ। ਬਸ ਤੂੰ ਬਾਅਦ ਤੈਨੂੰ
ਮੰਗੇ ਕਿੰਨੇ ਸੀ ਬਾਈ ਪਹਿਲਾਂ?
ਵੀਰੇ 30,000 ਮੰਗਿਆ ਸੀ।
30,000 ਮੰਗਿਆ ਸੀਗਾ। ਤੇ ਉਹਨੇ ਪਹਿਲਾਂ ਸ਼ੁਰੂ ਕਿੰਨੇ ਲਾਏ ਸੀ?
ਉਹਨੇ 10,000 ਲਾਇਆ ਸੀ ਯਾਰ, 10,000 ਲਾਇਆ ਸੀ ਪਹਿਲਾਂ।
ਠੀਕ ਆ, ਤੇ ਹੁਣ ਕਿੰਨੇ ਲਾਤੇ ਉਹਨੇ?
ਉਹਨੇ 17,000 ਲਾਤਾ ਜੀ।
ਤੇ ਤੁਸੀਂ?
ਹਾਂ ਜੀ, ਅਸੀਂ 26 ਤੇ ਆ ਗਏ ਜੀ।
26 ਤੇ ਆ ਗਏ।
ਹਾਂ ਜੀ।
ਪੈਂਟ ਉਹ ਤੋਂ ਮੇਰੀ ਗੱਲ ਸੁਣ, ਗੱਲ ਤਾਂ ਹੁਣ ਮੇਰੀ 17 ਨਹੀਂ ਨਹੀਂ ਬੱਚਾ ਵਿਕਦੇ ਨੇ, ਘਰੇ ਵਿਕਦੇ ਨੇ ਚਾਚਾ।
ਠੀਕ। ਤੇ ਕਿੰਨੇ ਮਹੀਨੇ ਮਹੀਨੇ ਦੇ ਨੇ?
ਹਾਂ ਜੀ।
ਕਿੰਨੇ ਮਹੀਨੇ ਦੇ ਨੇ?
ਇਹ 3-3 ਮਹੀਨੇ ਦੇ ਨੇ ਵੀਰੇ ਬੱਚੇ।
ਮਹੀਨੇ ਦੇ ਕਿੰਨੇ? 3-3 ਮਹੀਨੇ ਦੇ ਨੇ ਉਹ ਬੱਚੇ ਵੀਰੇ, ਉਹ ਸਾਹਮਣੇ।
ਆਹ ਗੋਲਰ ਲੈ ਲੈਣੇ ਵੀਰੇ, ਬਹੁਤ ਚੰਗੇ ਨੇ, ਜਮਨਾਪੁਰੀ ਲੈ ਲੈਣੇ।
ਠੀਕ ਆ, ਜਾਮਨਾਪੁਰੀ ਲੈ ਲੈਣੇ।
ਜਮਨਾਪੁਰੀ ਨੇ, ਇਹ ਤਾਂ ਬੜੇ ਚੰਗੇ ਨੇ ਯਾਰ।
ਠੀਕ ਆ ਬਈ। ਕਿੱਥੋਂ ਆਏ ਸੀ?
ਹੋਰ ਆਹ ਦੇਖਾ ਮੂੰਹ, ਆ ਮੂੰਹ
ਅਸੀਂ ਧਨੌਲੇ ਤੋਂ ਵੀਰੇ।
ਧਨੌਲੇ ਤੋਂ।
ਆ ਤੈਨੂੰ ਦਿਖਾਵਾਂ ਇੱਕ ਮਿੰਟ।
ਲੈ ਵੀ ਦਿਖਾ
ਉਹ ਦਿਖਾ ਦੇ ਉਧਰ ਵੀਡੀਓ ਲਾ ਕੇ।
ਆਇਆ ਬਈ।
ਆ ਦਿਖਾਈ ਮੜਾ ਯਾਰ, ਉਧਰ ਨਾ ਦਿਖਾ ਬਈ।
ਆ ਦੇ, ਆ ਲੈ ਲੈ, ਇੱਧਰ ਆਈਏ ਮੜਾ ਜਿਹਾ, ਆਹ ਪਤਾ ਕਾਲੇ ਕਿਹੜਾ ਦੇਖ ਜੀ ਆ।
ਅਰੇ ਮੈਂ ਲਾ ਦੇ।
ਆ ਦੇਖ ਵੀਰੇ, ਜਮਨਾਪੁਰੀ ਆ, ਪਿਓਰ ਖੀਰਾ ਬੱਚਾ ਇਹ। ਹਾਂ
ਲੈ ਬਈ, ਖੀਰਾ ਇਹ ਵੀ।
ਪਿਓਰ, ਹਾਂ ਜਮਨਾਪੁਰੀ ਆ ਵੱਡੇ ਭਾਈ ਇਹ।
ਠੀਕ ਆ, ਕੱਲੇ ਦਾ ਕੀ ਮੰਗਿਆ? ਕੱਲੇ ਦਾ?
ਇਹਦਾ ਕੱਲੇ ਦਾ ਵੀਰੇ 17,000 ਹੈ।
ਕੱਲੇ ਦਾ 17,000, ਤਿੰਨਾਂ ਦਾ 30,000।
ਹਾਂ ਹਾਂ, ਜੋੜੀ, ਹਾਂ ਜੋੜੀ ਦਾ 30,000 ਹੈ।
ਠੀਕ ਆ, ਲੈ ਵੀ ਤਿੰਨਾਂ ਦਾ 30,000 ਮੰਗਿਆ ਜੀ। ਜੋੜੀ ਦਾ 30,000,
ਹਾਂ 30,
ਜੋੜੀ ਦਾ ਵੀਰੇ ਮੰਗਿਆ ਸੀ ਉੱਤੋਂ,
ਜੋੜੀ ਦਾ ਮੰਗਿਆ ਸੀਗਾ।
ਹਾਂ 30,000 ਹੈ।
ਠੀਕ ਆ, ਉਹ ਜੋੜੀ ਲੈਂਦਾ ਸੀ ਕਿ ਤਿੰਨੇ ਲੈਂਦਾ ਸੀ?
ਜੋੜੀ ਲੈਂਦਾ ਸੀ ਵੀਰੇ ਉਹ।
ਜੋੜੀ ਵੀ ਲੈਂਦਾ ਸੀ ਵਿੱਚ, ਉਹ ਵੀ ਲੈਂਦਾ ਸੀ, ਉਹ ਲੈ ਕੇ।
ਠੀਕ ਆ ਬਾਈ, ਕਾਲੇ ਕਦੋਂ ਆਏ? ਧਨੌਲੇ ਤੋਂ ਆਏ।
ਹਾਂ ਧਨੌਲੇ ਤੋਂ ਵੀਰੇ।
ਠੀਕ ਆ ਵੀਰੇ, ਧੰਨਵਾਦ।
ਹਾਂ ਓਕੇ, thank you ਵੀਰੇ।